ਹਰ ਹਰ ਮਹਾਦੇਵ! ਜੈਕਾਰਾ ਵੀਰ ਬਜਰੰਗੇ! ਹਰ ਹਰ ਮਹਾਦੇਵ! ਹਰ ਹਰ ਮਹਾਦੇਵ! ਓਮ ਨਮੋ ਪਾਰਵਤੀ ਪਤੇ! ਹਰ ਹਰ ਮਹਾਦੇਵ!
ਸ਼ਿਵ ਮੰਦਿਰ ਵਿੱਚ ਬੇਅਦਬੀ ਹੋਈ ਤੇ ਪ੍ਰਸ਼ਾਸਨ ਤਰਫੋਂ ਹਾਲੇ ਦੇਖੋ, ਸਾਰੀ ਸੰਗਤ ਅੱਜ ਸੜਕ ਤੇ ਹੈ, ਤਕਰੀਬਨ 4-5 ਘੰਟੇ ਹੋ ਗਏ। ਨਾ ਪ੍ਰਸ਼ਾਸਨ ਤਰਫੋਂ ਕੋਈ, ਘੱਟ ਤੋਂ ਘੱਟ ਉਹਨਾਂ ਦੇ ਆਫੀਸਰ, ਡੀਆਈਜੀ ਲੈਵਲ ਦੇ ਆਫੀਸਰ ਹੋਣ, ਇਨਕੁਆਇਰੀ ਕੀਤੀ ਜਾਏ, ਪਰਚਾ ਦੇ ਕੇ। ਤੇ ਕਹਿੰਦੇ ਐਸਐਚਓ ਜਿਹੜਾ ਇੱਥੋਂ ਦਾ ਹੈ, ਬੜੀ ਉਹਨੇ ਬੁਰੇ ਲਫ਼ਜ਼ ਵਰਤੇ ਹੈ, ਉਹਦੇ ਸਟ੍ਰਿਕਟ ਐਕਸ਼ਨ ਹੋਣਾ ਚਾਹੀਦਾ ਹੈ। ਅਫਸੋਸ ਇਸ ਗੱਲ ਦਾ ਹੈ ਕਿ ਜਿਹੜੀ ਸਰਕਾਰ ਅੱਜ ਹੈ, ਉਹਨੂੰ ਕੋਈ ਫਿਕਰ ਨਹੀਂ, ਕੋਈ ਪਰਵਾਹ ਨਹੀਂ। ਇਹ ਜਿਹਾ ਨਖਿੱਧ ਮੁੱਖ ਮੰਤਰੀ ਪੰਜਾਬ 'ਚ ਆਇਆ ਹੈ, ਇੱਥੇ ਕੋਈ ਜਿਉਂਦਾ ਹੈ, ਮਰਦਾ ਹੈ, ਹਜ਼ਾਰ ਰੋਜ਼ ਬੇਅਦਬੀਆਂ ਹੋ ਰਹੀਆਂ, ਗੁਰੂ ਘਰ 'ਚ ਵੀ ਬੇਅਦਬੀਆਂ ਹੋ ਰਹੀਆਂ, ਕੋਈ ਐਕਸ਼ਨ ਨਹੀਂ ਲੋਕਾਂ ਤੇ। ਅੱਜ ਮੰਦਿਰ 'ਚ ਹੋਈ ਹੈ, ਕਿੰਨੀ ਦੁੱਖ ਦੀ ਗੱਲ ਹੈ। ਤੋ ਇਸ ਕਰਕੇ ਮੈਂ ਉਹਨਾਂ ਨੂੰ ਅੱਜ, ਮੈਂ ਐਸਐਸਪੀ ਨਾਲ ਹੁਣੀ ਗੱਲ ਕੀਤੀ ਹੈ, ਮੈਂ ਕਿਹਾ ਡੀਆਈਜੀ ਇਮੀਡੀਏਟਲੀ ਬੁਲਾਓ, ਇੱਥੇ ਜਿਹੜਾ ਐਸਐਚਓ ਆ ਉਹਦੇ ਤੇ ਐਕਸ਼ਨ ਲਓ ਤੇ ਖਾਸ ਕਰਕੇ ਇਮੀਡੀਏਟਲੀ ਐਸ਼ੋਰ ਕਰੋ ਕਿ ਅਸੀਂ ਦੋਸ਼ੀਆਂ ਨੂੰ ਫੜਾਂਗੇ।
ਹਾਂਜੀ ਮਹਾਰਾਜ ਜੀ।
ਓਮ ਨਮੋ ਨਾਰਾਇਣ। ਜੋ ਅੱਜ ਸ਼ਿਵਪੁਰੀ ਮੰਦਿਰ ਦੇ ਵਿੱਚ ਬੇਅਦਬੀ ਹੋਈ ਹੈ, ਇਹਨਾਂ ਦੋਸ਼ੀਆਂ ਨੂੰ ਫੜ ਕੇ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਇਸ ਦੇ ਉਪਲਕਸ਼ ਵਿੱਚ ਅਸੀਂ ਲਲਹੇੜੀ ਰੋਡ ਚੌਂਕ ਦੇ ਵਿੱਚ ਓਮ ਨਮः ਸ਼ਿਵਾਇ ਦਾ ਜਾਪ 9 ਵਜੇ ਤੋਂ 5 ਵਜੇ ਤੱਕ, ਸਾਰਾ ਸ਼ਹਿਰ ਨਿਵਾਸੀ ਨੂੰ ਬੇਨਤੀ ਹੈ ਕਿ ਆ ਕੇ ਉੱਥੇ 9 ਵਜੇ ਤੋਂ 5 ਵਜੇ ਤੱਕ ਓਮ ਨਮः ਸ਼ਿਵਾਇ ਦਾ ਜਾਪ ਕੀਤਾ ਜਾਵੇ। ਜੈ ਸ਼੍ਰੀ ਰਾਮ।
तो जो हुआ वो अच्छा नहीं हुआ, उनको पकड़ाया जाए, पकड़ा जाए, अच्छी बात है, पकड़ा जाए। गलत बात है भोलेनाथ की शिवलिंग को खंडित करना। ओम नमो।
ਬਹੁਤ ਬੇਨਾਦਰ ਹੈ, ਨਾਲੇ ਇਹਨਾਂ ਪਰ ਲਗਾਮ ਲਗਾਣੀ ਚਾਹੀਦੀ। ਜਿਹੜੇ ਅਪਮਾਨਿਤ ਕਰਦੇ ਹੈ ਭਗਵਾਨ ਦੀ ਜਾਂ ਦੇਵੀ ਦੇਵਤਾ ਦੇ, ਜੇ ਇਹ ਚੋਰੀ ਕਰਦੇ ਨੇ, ਇਹਨਾਂ ਨੂੰ ਕਾਰਵਾਈ।